ਹਾਂਜੀ ਮਿੱਤਰੋ, ਕੀ ਹਾਲ ਆ? ਤੇ ਅੱਜ ਆਪਾਂ ਮਸਾਲਾ ਵਿਛਾਇਆ ਤੇ ਅੱਜ ਆਪਾਂ ਮਿੱਤਰੋ ਲਾਈ ਚਿਨਾਈ, ਚਿਨਾਈ ਲਾਈ ਅੱਜ ਆਪਾਂ। ਆਪਣਾ ਜੈਤੋ ਵਾਲਾ ਕੰਮ ਚੱਲ ਰਿਹਾ ਇਹ, ਤੇ ਜੈਤੋ ਵਾਲੇ ਕੰਮ ਤੇ ਲਾਈ ਅੱਜ ਆਪਾਂ ਚਿਨਾਈ ਬਾਈ ਜੀ। ਮਸਾਲਾ ਪਹਿਲਾਂ ਵਿਛਾਇਆ, ਫਿਰ ਅੱਧੀ ਕੰਧ ਦੇ ਉੱਪਰ ਆਪਾਂ ਵਿਛਾ ਰਹੇ ਹਾਂ ਮਸਾਲਾ, ਸੀਮੈਂਟ। ਤੇ ਆਹ ਆਪਣਾ ਬਾਜ ਆ ਬਣਿਆ ਹੋਇਆ ਮੋਢੇ ਦੇ ਉੱਤੇ। ਇਹ ਮੁੰਡਾ, ਜਿਹੜੇ ਮੁੰਡੇ ਨੇ ਇਹ ਬਾਜ ਬਣਾਇਆ ਸੀ ਵੀਰੇ, ਉਹ ਚਲਾ ਗਿਆ ਕੈਨੇਡਾ। ਕੈਨੇਡਾ ਦੇ ਵਿੱਚ ਉਹ ਬਾਜ ਬਣਾ ਰਿਹਾ, ਕੈਲਗਰੀ ਟੈਟੂ ਬਣਾ ਰਿਹਾ ਉਹ ਮੁੰਡਾ। ਮੁੰਡੇ ਨੇ ਬਾਜ ਬਹੁਤ ਸੋਹਣਾ ਬਣਾਇਆ ਸੀ ਤੇ ਕੈਲਗਰੀ ਦੇ ਵਿੱਚ ਉਹ ਬਣਾ ਰਿਹਾ ਟੈਟੂ। ਤੇ ਜੇ ਕਿਸੇ ਨੇ ਟੈਟੂ ਕੈਲਗਰੀ ਦੇ ਵਿੱਚ ਬਣਾਉਣਾ ਹੋਵੇ ਤੇ ਆਪਣਾ ਉੱਪਰ ਨੰਬਰ ਪਾਵਾਂਗੇ ਆਪਾਂ। ਉੱਪਰ ਨੰਬਰ ਵੇਖ ਕੇ ਨੰਬਰ ਤੇ ਫੋਨ ਲਾ ਲਿਓ। ਆਪਾਂ ਉਸ ਬੱਚੇ ਦਾ, ਉਸ ਮੁੰਡੇ ਦਾ ਐਡਰੈਸ ਦੇ ਦਿਆਂਗੇ। ਕੈਲਗਰੀ ਦੇ ਵਿੱਚ ਟੈਟੂਆਂ ਦਾ ਕੰਮ ਕਰ ਰਿਹਾ ਮੁੰਡਾ। ਤੇ ਅੱਜ ਮਿੱਤਰੋ ਫਿਰ ਕੀ ਹਾਲ ਆ? ਠੀਕ ਠਾਕ ਹੋਵੋਗੇ ਸਾਰੇ ਜਣੇ? ਤੰਦਰੁਸਤੀਆਂ ਰੱਖੇ ਰੱਬ ਤੁਹਾਨੂੰ, ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ। ਤੇ ਆਪਾਂ ਵੀ ਅੱਜ ਇੱਕ ਕੰਮ ਕਰਿਆ ਬਹੁਤ ਦਿਨਾਂ ਬਾਅਦ, ਕਿਉਂ ਕੰਮ ਚਾਰ ਪੰਜ ਚੱਲ ਰਹੇ ਆ, ਕਈਆਂ ਥਾਵਾਂ ਤੇ ਲੱਗਿਆ ਜਾਂਦਾ, ਕਿਤੇ ਕਿਤੇ ਕੁਛ ਲਿਆ, ਕਿਤੇ ਸਮਾਨ ਮੁੱਕ ਜਾਂਦਾ, ਕਿਤੇ ਕਿਵੇਂ, ਕਿਤੇ ਕਿਵੇਂ, ਤੇ ਆਈਂ ਭੱਜਾ ਦੌੜੀ ਚੱਲੀ ਜਾ ਰਹੀ ਆ। ਤੇ ਮਹਾਰਾਜ ਇਹ ਭੱਜਾ ਦੌੜੀ ਚਲਾਈ ਰੱਖੇ ਪ੍ਰਮਾਤਮਾ। ਤੇ ਹੋਰ ਕੀ ਹਾਲ ਆ ਮਿੱਤਰੋ, ਠੀਕ ਹੋ? ਤੇ ਕੰਮ ਦੀ ਵੀਡੀਓ ਹੁਣ ਆਪਾਂ ਕੰਮ ਦੀ ਵੀ ਪਾਇਆ ਕਰਾਂਗੇ ਆਪਦੇ ਦੀ। ਤੇ ਆਪਾਂ ਫਿਰ ਅੱਜ ਇੱਟਾਂ ਲਾਈਆਂ, ਠੋਕ ਠੋਕ ਕੇ ਲਾਈ ਚਿਨਾਈ ਤੇ ਸਿਰਾ ਕਰਾਇਆ। ਤੇ ਅੱਜ ਆਪਾਂ ਊਂ ਯਾਰ ਬਾਈ ਦੇ ਅਵਤਾਰ ਬਾਈ ਕਹਿੰਦਾ ਹੁੰਦਾ ਵੀ ਕੰਮ ਕਰਕੇ ਬੜਾ ਸਕੂਨ ਆਉਂਦਾ। ਤੇ ਵਾਕਈ ਯਾਰ ਬਾਈ, ਯਾਰ ਅਵਤਾਰ ਬਾਈ, ਵਾਕਈ ਸਕੂਨ ਆਉਂਦਾ ਕੰਮ ਕਰਕੇ। ਤੇ ਕੰਮ ਦੇ ਵਿੱਚੋਂ ਵਿਹਲੇ ਰਹਿ ਕੇ ਨਹੀਂ ਉਹ ਗੱਲ ਬਣਦੀ ਯਾਰ, ਜਿਹੜਾ ਕੰਮ ਕਰਕੇ ਸਕੂਨ ਆਉਂਦਾ ਨਾ, ਉਹ ਸਿਰਾ ਹੋ ਜਾਂਦਾ ਵੀਰੇ। ਤੇ ਅੱਜ ਆਪਾਂ ਦੋ ਲੋਅਰਾਂ, ਦੋ ਟੀ-ਸ਼ਰਟਾਂ ਪਾਈਆਂ ਹੋਈਆਂ ਸੀ, ਉੱਪਰਲੀ ਟੀ-ਸ਼ਰਟ ਲਾਹੁਣੀ ਪੈ ਗਈ, ਇੰਨਾ ਯਾਨੀ ਕਿ ਆਪਾਂ ਨੂੰ ਇਹ ਸਰੀਰ ਖੁੱਲ੍ਹ ਗਿਆ, ਬਣ ਗਿਆ, ਨਜ਼ਾਰਾ ਆ ਗਿਆ ਯਾਰ ਅੱਜ ਕੰਮ ਕਰਕੇ, ਤੇ ਸਿਰਾ ਹੀ ਹੋ ਗਿਆ ਵੀਰੇ। ਤੇ ਹੋਰ ਮਿੱਤਰੋ ਠੀਕ ਹੋ? ਆਪਣੇ ਮੋਢੇ ਤੇ ਬਣਿਆ ਹੋਇਆ ਬਾਜ, ਬਾਜ ਦਸਵੇਂ ਪਾਤਸ਼ਾਹ ਵਾਲਾ ਬਾਜ। ਤੇ ਵੀਰੇ ਜੇ ਕਿਸੇ ਨੇ ਬਣਾਉਣਾ ਹੋਵੇ ਤੇ ਆਪਾਂ ਉੱਪਰ ਨੰਬਰ ਪਾਵਾਂਗੇ ਵੀਡੀਓ ਤੇ, ਤੇ ਉਸ ਮੁੰਡਾ ਉਹ ਕੈਲਗਰੀ ਦੇ ਵਿੱਚ ਰਹਿੰਦਾ।
ਕੈਲਗਰੀ ਦੇ ਵਿੱਚ ਰਹਿੰਦਾ ਮੁੰਡਾ ਤੇ ਉਹਦੇ ਤੋਂ ਤੁਸੀਂ ਟੈਟੂ ਬਣਵਾ ਸਕਦੇ। ਕਿਸੇ ਪ੍ਰਕਾਰ ਦਾ ਟੈਟੂ ਹੋਵੇ ਬਣਾ ਦਿੰਦਾ, ਫੋਟੋ ਵੀ ਬਣਾ ਦਿੰਦਾ। ਜੇ ਕਿਸੇ ਦੀ ਫੋਟੋ, ਮਾਂ ਦੀ, ਪਿਓ ਦੀ ਫੋਟੋ ਬਣਾਉਣੀ ਹੋਵੇ, ਬਾਪੂ ਦੀ, ਤੇ ਮੇਰੇ ਭਰਾ ਦੇ ਮੋਢੇ ਤੇ, ਡੌਲੇ ਤੇ ਵੀ ਉਹਨੇ ਸਾਡੇ ਬਾਪੂ ਦੀ ਫੋਟੋ ਬਣਾਈ ਹੈ ਬੱਚੇ ਨੇ, ਤੇ ਉਹਦਾ ਆਪਾਂ ਐਡਰੈਸ ਦੇ ਸਕਦੇ ਹਾਂ ਜੇ ਕਿਸੇ ਨੇ ਬਣਾਉਣਾ ਹੋਵੇ ਤੇ।